ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੇ ਜੀ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੇ ਜੀ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੇ ਜੀ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੇ ਜੀ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੇ ਜੀ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ।
ਰਾਜ ਕਰੇਗਾ ਖਾਲਸਾ। ਬਾਰ ਹੋਏ ਸਭ ਮਿਲੇਂਗੇ। ਬਾਰ ਹੋਏ ਸਭ ਮਿਲੇਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਹਮ ਅਵਗੁਣ ਭਰੇ ਇਕ ਗੁਣ ਨਾਹੀ। ਆਉਂਦੇ ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਤ ਕੀ ਅਤਿਥੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਹਉ ਆਇਆ ਦੂਰੋਂ ਚੱਲ ਕੇ, ਹੋਵੈ ਸਿਫਤ ਖਸਮ ਦੀ, ਪੂਜੈ ਸੋ ਪੁਰਸੋਂ। ਤੁਧ ਡਿਠੇ ਸੱਚੇ ਪਾਤਸ਼ਾਹ, ਮਨ ਜਨਮ ਜਨਮ ਦੀ ਸੱਜਣ ਸੱਚਾ ਪਾਤਸ਼ਾਹ। ਇਸ ਪਾਸ। ਸਤਿਨਾਮ ਸ੍ਰੀ ਵਾਹਿਗੁਰੂ ਜੀਓ।
ਸ਼ਲੋਕ ਮਹੱਲਾ ਪੰਜਵਾਂ। ਉਸਤਤ ਨਿੰਦਾ ਨਾਨਕ ਜੀ, ਮੈਂ ਹੱਬ ਨ ਜਾਈ ਛੋੜਿਆ, ਹੱਬ ਕਿਜ ਤਿਆਗੀ।
ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ।
ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ। ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ।
ਆਪ ਮੁਕਤ ਮੋਹਿ ਤਾਰੇ ਜੀ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੇ ਜੀ, ਐਸੇ ਗੁਰ ਕੋ ਬਲ ਬਲ ਜਾਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਭਾਗ ਆ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਕਿਰਪਾ ਕੀਤੀ ਆ, ਤੁਸੀਂ ਅੱਜ ਗੁਰਧਾਮਾਂ ਦੇ ਦਰਸ਼ਨ ਕਰਨ ਡਏ ਜੇ। ਭਾਗ ਹੋਆ ਗੁਰ ਸੰਤ ਮਿਲਾ। ਸਥਾਨ ਜਿਹੜਾ ਉਹ ਤੁਸੀਂ ਦਰਸ਼ਨ ਕਰਕੇ ਆਏ, ਜਨਮ ਸਥਾਨ ਮਹਾਰਾਜ ਛੇਵੇਂ ਪਾਤਸ਼ਾਹ ਜੀ ਦਾ। ਇਹ ਸਥਾਨ ਬਾਬੇ ਸ਼ਹੀਦ ਸਿੰਘ, ਬਾਹਰ ਗੁਰਦੁਆਰਾ ਦਮਦਮਾ ਸਾਹਿਬ, ਗੁਰਦੁਆਰਾ ਮੰਜੀ ਸਾਹਿਬ। ਇਹ ਜਦੋਂ ਬਾਕੀ ਇਤਿਹਾਸ ਤੁਹਾਨੂੰ ਪਤਾ, ਮਾਤਾ ਗੰਗਾ ਜੀ ਉੱਥੇ ਪੁੱਤਰ ਦਾ ਵਰ ਲੈਣ ਗਏ ਸੀ। ਬਾਬਾ ਬੁੱਢਾ ਜੀ ਨੇ ਕਿਹਾ ਵੀ ਐਡਾ ਬਲੀ ਪੁੱਤਰ ਪੈਦਾ ਹੋਏਗਾ ਜਿਹੜਾ ਜ਼ਾਲਮਾਂ ਦੇ ਸਿਰ ਗੰਢੇ ਵਾਂਗੂ ਭੰਨ ਦੇਗਾ। ਪਹਿਲੇ ਦਿਨ ਜਦੋਂ ਮਾਤਾ ਗੰਗਾ ਜੀ ਰਥ ਤੇ ਚੜ੍ਹ ਕੇ ਗਏ, ਉਸ ਟਾਈਮ ਤੇ ਇੱਕ ਰਥ ਵਾਲਾ ਜਿਹੜਾ ਨਾਲ ਗਿਆ ਸੀ, ਉਹ ਮਹਾਰਾਜ ਨੇ ਜਦੋਂ ਬਾਬਾ ਬੁੱਢਾ ਨੇ ਸਹਿ ਸੁਭਾਅ ਬੋਲਤਾ ਕਿ ਇਹ ਗੁਰੂ ਕਿਆਂ ਨੂੰ ਕਿੱਧਰੋਂ ਭਾਜੜਾਂ ਪਈਆਂ, ਇਹ ਧੂੜਾਂ ਉਡਾਉਂਦੇ ਆਉਂਦੇ ਆ। ਤੇ ਉਹ ਉਹਨਾਂ ਨੇ, ਉਹ ਵੀ ਗੁਰੂ ਘਰ ਦਾ ਪ੍ਰੇਮੀ ਸੀ, ਤੇ ਉਹ ਕਹਿਣ ਲੱਗਾ ਵੀ ਮਹਾਰਾਜ ਤੁਸੀਂ ਇਸ ਤਰ੍ਹਾਂ ਕੌੜੇ ਫਿੱਕੇ ਬੋਲ ਕਿਉਂ ਬੋਲਦੇ ਜੇ। ਉਹ ਹਟੇ ਨਾ ਬਾਰ-ਬਾਰ, ਇਸ ਤਰ੍ਹਾਂ ਥੋੜ੍ਹਾ ਬੋਲਣਾ ਚਾਹੀਦਾ, ਇਹ ਗੁਰੂ ਕੇ ਮਹਿਲ ਆਏ, ਮਹਿਲ ਪਤਨੀ ਨੂੰ ਕਿਹਾ ਜਾਂਦਾ ਸੀ। ਤੇ ਉਹ ਮਹਾਰਾਜ ਬਾਬਾ ਬੁੱਢਾ ਜੀ ਦੇ ਸਹਿ ਸੁਭਾਅ ਮੂੰਹੋਂ ਨਿਕਲ ਗਿਆ ਭਈ ਅਸੀਂ ਜਾਣੀਏ ਗੁਰੂ ਕੇ ਜਾਣਨ, ਤੂੰ ਕਿਉਂ ਸੂਰ ਵਾਂਗੂ ਘੁਰ ਘੁਰ ਕਰਦਾ। ਜਦੋਂ ਮਾਤਾ ਗੰਗਾ ਜੀ ਘਰ ਆਏ ਤੇ ਉਹਨਾਂ ਨੇ ਦੱਸਿਆ ਵੀ ਆਹ ਹੀ ਬਚਨ ਕੀਤੇ ਉਹਨਾਂ ਸਾਨੂੰ, ਆਂਹਦੇ ਕਿੱਧਰ ਭਾਜੜਾਂ ਪੈ ਗਈਆਂ। ਮਹਾਰਾਜ ਕਹਿੰਦੇ ਵੀ ਜਦੋਂ ਜਾਣਾ ਕੁਛ ਨੀਵੇਂ ਹੋ ਕੇ ਲੈਣ ਜਾਣਾ। ਅਗਲੇ ਦਿਨ ਉਹਨਾਂ ਵਿਧੀ ਦੱਸੀ ਕਿ ਸਵੇਰੇ ਉੱਠ ਕੇ ਦੁੱਧ ਰਿੜਕੋ, ਮਿੱਸੇ ਪ੍ਰਸ਼ਾਦੇ ਪਕਾਓ, ਨੰਗੇ ਪੈਰੀਂ ਜਾਓ। ਫਿਰ ਉਹਨੂੰ ਵੀ ਦੱਸਿਆ ਵੀ ਇਹਨਾਂ ਨੂੰ ਭਗਤ ਨਾ ਛੂਟੇ ਮੋਹਿ। ਮਹਾਰਾਜ ਕਹਿੰਦੇ ਭਗਤ ਦੀ ਬੰਧੀ ਨਹੀਂ ਛੁੱਟਦੀ। ਹੁਣ ਤੇ ਤੂੰ ਹੀ ਨਾਲ ਜਾਵੀਂ, ਜਦੋਂ ਬਾਬਾ ਬੁੱਢਾ ਜੀ ਕੋਈ ਬਚਨ ਕਰਨਗੇ ਉਦੋਂ ਤੂੰ ਪੁੱਛ ਲਈਂ। ਜਦੋਂ ਬਾਬਾ ਬੁੱਢਾ ਜੀ ਨੇ ਵਰ ਦਿੱਤਾ ਕਿ ਮਾਤਾ ਗੰਗਾ ਨੇ ਪ੍ਰਸ਼ਾਦਾ ਛਕ ਕੇ ਕਿ ਐਡਾ ਬਲੀ ਪੁੱਤਰ ਪੈਦਾ ਹੋਏਗਾ ਜਿਹੜਾ ਜ਼ਾਲਮਾਂ ਦੇ ਸਿਰ ਗੰਢੇ ਵਾਂਗੂ ਭੰਨ ਦੇਗਾ।
ਉਹਨਾਂ ਨੇ ਫਿਰ ਹੱਥ ਜੋੜ ਕੇ ਕਿਹਾ ਵੀ ਮਹਾਰਾਜ, ਗੁਰੂ ਅਰਜਨ ਦੇਵ ਪਾਤਸ਼ਾਹ ਦਾ ਵੀ ਹੁਕਮ ਆ ਵੀ ਹੁਣ ਬਚਨ ਲੈਣੇ ਤੁਹਾਡੇ ਕੋਲ, ਮੇਰਾ ਉਧਾਰ ਕੌਣ ਕਰੇਗਾ? ਤੇਗ ਬਹਾਦਰ ਸਾਹਿਬ ਜੀ ਦਾ ਜਨਮ ਹੋਇਆ, ਬਾਬਾ ਗੁਰਦਿੱਤਾ ਜੀ ਦਾ ਹੋਇਆ, ਗੁਰੂ ਹਰਗੋਬਿੰਦ ਸਾਹਿਬ ਦੇ ਛੇ ਬੱਚਿਆਂ ਦਾ ਜਨਮ ਉੱਥੇ ਹੋਇਆ। ਉੱਥੋਂ ਚੱਲ ਕੇ ਗੁਰੂ ਅਰਜਨ ਦੇਵ ਜੀ ਦੇ ਘਰ ਸੀ ਉਹ। ਉੱਥੋਂ ਚੱਲ ਕੇ ਕਹਿੰਦੇ ਹੁਣ ਭਾਜੜ ਕੱਟ ਆਈਏ, ਬਾਬਾ ਬੁੱਢਾ ਜੀ ਦਾ ਬਚਨ। ਇਹਨਾਂ ਛੇਹਰਟੇ ਸਾਹਿਬ ਆਣ ਕੇ, ਛੇਹਰਟਾ ਸਾਹਿਬ ਤੁਸੀਂ ਦਰਸ਼ਨ ਕਰ ਆਏ, ਉੱਥੇ ਤੰਬੂ ਲਾ ਲਏ। ਉੱਥੇ ਤੰਬੂ ਲਾ ਲਏ ਤੇ ਕੁਛ ਦਿਨਾਂ ਬਾਅਦ ਭਾਈ ਭਾਗਾ ਜੀ ਨੂੰ ਪਤਾ ਲੱਗਾ ਵੀ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਉੱਥੇ ਕੁਛ ਵੀ। ਇੱਥੇ ਆ ਜਨਮ ਸਥਾਨ ਦੇ ਨਾਲ ਹੀ ਬਾਹਰ ਖੂਹ ਸੀ ਭਾਈ ਭਾਗਾ ਜੀ ਦਾ। ਉਹਨਾਂ ਕਿਹਾ, ਮਹਾਰਾਜ, ਮੇਰਾ ਉੱਥੇ ਵਾੜਾ ਵਾ ਤੇ ਮੇਰੇ ਵਾੜੇ 'ਚ ਚੱਲੋ, ਤੇ ਉੱਥੇ ਨਾਲੇ ਪਾਣੀ ਦਾ ਪ੍ਰਬੰਧ ਆ, ਕੱਚਾ ਕੋਠਾ ਵਾ, ਰਹਿਣ ਨੂੰ ਵਧੀਆ। ਫਿਰ ਮਹਾਰਾਜ ਇੱਥੇ ਆ ਗਏ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਜਨਮ ਲਿਆ ਤੇ 33 ਕਰੋੜ ਦੇਵੀ ਦੇਵਤੇ ਦਰਸ਼ਨਾਂ ਨੂੰ ਆਏ ਮਹਾਰਾਜ ਦੇ। ਬਾਬਾ ਬੁੱਢਾ ਜੀ, ਸਾਰੇ ਜਿੰਨੇ ਮਹਾਰਾਜ ਦੇ ਭਗਤ ਸੀ, ਸਭ ਆਏ ਬਾਬਾ ਸ਼੍ਰੀ ਚੰਦ ਤੱਕ। ਤੇ ਇੱਥੇ ਆਣ ਕੇ ਮਹਾਰਾਜ ਸਕੇ ਤਾਏ ਨੇ ਤਿੰਨ ਵਾਰੀ, ਤੁਸੀਂ ਫੋਟੋਆਂ ਵੀ ਦੇਖ ਆਏ ਜੇ, ਤਿੰਨ ਚਾਰ ਵਾਰੀ ਮਰਵਾਉਣ ਦੀ ਕੋਸ਼ਿਸ਼, ਸੱਪ ਛੱਡਿਆ, ਦਾਈ ਨੂੰ ਭੇਜਿਆ, ਕੁੱਤਾ ਦਹੀਂ 'ਚ ਜ਼ਹਿਰ ਪਾ ਕੇ ਭੇਜਿਆ, ਬੱਚਿਆਂ ਨੂੰ ਭੇਜਿਆ ਬਰਫੀ ਖਵਾਉਣ। ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤ ਰਹੇ। ਉਹ ਹੋ ਗਿਆ ਜੀ ਜਨਮ ਸਥਾਨ ਦੇ ਸਾਰੇ ਕੌਤਕ। ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ 20-22 ਸਾਲ ਦੇ ਹੋਏ। ਹਰ ਬੱਚੇ ਨੂੰ ਆਪਣੀ ਜਨਮ ਭੂਮੀ ਨਾਲ ਪਿਆਰ ਹੁੰਦਾ, ਹਰ ਬੰਦੇ ਨੂੰ, ਇਨਸਾਨ ਨੂੰ। ਗੁਰੂ ਹਰਗੋਬਿੰਦ ਸਾਹਿਬ 100 ਸਿੰਘਾਂ ਦੇ ਨਾਲ ਇੱਥੇ ਆਏ ਤੇ ਉਹਨਾਂ ਨੇ ਬਚਨ ਆਣ ਕੇ ਵੇਖਿਆ ਵੀ ਨਗਰ ਗੁਰੂ ਕੀ ਵਡਾਲੀ ਦੇਖਣ ਜਾਣਾ, ਆਪਣਾ ਜਨਮ ਸਥਾਨ ਹੈ। ਜਦੋਂ ਆਏ ਤੇ ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ, ਇੱਕ ਸੂਰ ਆ, ਬੜਾ ਤੰਗ ਕਰਦਾ, ਪੰਜਾਲੀਆਂ ਤੋੜ ਦਿੰਦਾ, ਡੰਗਰਾਂ ਨੂੰ ਮਾਰਦਾ, ਸੂਤਰ ਨਹੀਂ ਆਉਂਦਾ ਸਾਡੇ ਕੋਲ। ਪੈਂਦੇ ਖਾਂ ਮਹਾਰਾਜ ਦੇ ਨਾਲ ਸੀ। ਪੈਂਦੇ ਖਾਂ ਹੰਕਾਰ ਚ ਆਂਹਦਾ, ਮਹਾਰਾਜ, ਮੈਂ ਇੰਨੇ ਸ਼ੇਰ ਮਾਰੇ, ਮੈਂ ਹੁਣੇ ਗਿਆ ਤੇ ਮੈਂ ਸੂਰ ਨੂੰ ਮਾਰ ਕੇ ਆਇਆ। ਮਹਾਰਾਜ ਜਾਣਦੇ ਜਾਣੀ ਜਾਣ ਸੀ ਤੇ ਨਾ ਜਾ, ਡੱਕਿਆ ਵੀ ਨਹੀਂ ਗਿਆ। ਉਹ ਦਮਦਮਾ ਸਾਹਿਬ ਗੁਰਦੁਆਰੇ ਭੱਜ ਕੇ ਆਇਆ ਪੈਂਦੇ ਖਾਂ ਤੇ ਸੂਰ ਨੇ ਇੱਕੋ ਝਪਟ ਮਾਰੀ, ਘੋੜੇ ਤੋਂ ਸੁੱਟ ਲਿਆ। ਫਿਰ ਇੱਥੋਂ 1 ਕਿਲੋਮੀਟਰ ਹੀ ਛੇਹਰਟਾ ਸਾਹਿਬ ਭੱਜ ਕੇ ਗਿਆ, ਕਹਿੰਦਾ, ਮਹਾਰਾਜ, ਬੜਾ ਬਲੀ ਸੂਰ ਆ, ਉਹ ਨਹੀਂ ਵੱਸ ਚ ਆਉਣ ਵਾਲਾ। ਮਹਾਰਾਜ ਹੱਸ ਪਏ। ਫਿਰ ਸਾਰੀ ਸੰਗਤ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਆਏ। ਦਮਦਮਾ ਸਾਹਿਬ ਆਣ ਕੇ ਜਦੋਂ ਸੂਰ ਨੂੰ ਕਹਿੰਦੇ ਵੀ ਭਲਿਆ ਛੱਡ ਦੇ, ਹੁਣ ਤੇਰਾ ਅੰਤ ਸਮਾਂ ਆ ਗਿਆ। ਉਹ ਸੂਰ ਨੂੰ ਮਹਾਰਾਜ ਨੇ ਢਾਲ ਤੇ ਵਾਰ ਲੈ ਕੇ ਉਹ ਸੂਰ ਦਾ ਉਧਾਰ ਕੀਤਾ। ਜਦੋਂ ਉਹਦੇ ਚੋਂ ਇੱਕ ਲਾਈਟ ਨਿਕਲੀ ਨਾ, ਤੇ ਭਾਈ ਜੇਠਾ ਜੀ ਤੇ ਭਾਈ ਭਾਨਾ ਜੀ ਲਾਗੇ ਸੀ। ਭਾਈ ਜੇਠਾ ਜੀ ਹੱਸ ਰਹੇ ਸੀ ਵੀ ਬੜਾ ਪਲਿਆ ਆਪਾਂ, ਆਮ ਹੀ ਆ, ਸਾਡਾ ਸੁਭਾਅ ਆ ਦੁਨਿਆਵੀ ਜੀਵਾਂ ਦਾ। ਉਹ ਕਹਿੰਦੇ, ਹੱਸੋ ਨਾ, ਇਹ ਤੁਹਾਡੇ ਪਿਤਾ ਜੀ ਆ, ਬਾਬਾ ਬੁੱਢਾ ਜੀ ਦੇ ਸਰਾਪ ਹੋਇਆ ਸੀ ਇਹਨਾਂ ਨੂੰ, ਅੱਜ ਇਹਨਾਂ ਦਾ ਸਰਾਪ ਕੱਟਿਆ ਗਿਆ। ਫਿਰ ਨਾਲ ਹੀ ਮਹਾਰਾਜ ਕਿਹਾ, ਟੋਇਆ ਕੱਢੋ। ਉੱਥੇ ਸੂਰ ਨੂੰ ਦਫਨਾਇਆ ਤੇ ਮਹਾਰਾਜ ਨੇ ਕਮਰ ਕੱਸਾ ਖੋਲ੍ਹ ਕੇ ਅਰਦਾਸ ਕੀਤੀ ਤੇ ਨਾਲ ਵਰ ਦਿੱਤਾ ਵੀ ਜੋ ਪੀਰ ਫਕੀਰ ਦਾ ਸਰਾਫਿਆ ਬੰਦਾ ਮੱਥਾ ਟੇਕੇਗਾ, ਉਹਦੇ ਸਰਾਪ ਦੂਰ ਹੋ ਜਾਣਗੇ। ਦਮਦਮਾ ਸਾਹਿਬ ਦਾ ਇਤਿਹਾਸ ਹੋ ਗਿਆ। ਮੰਜੀ ਸਾਹਿਬ ਬਾਲ ਅਵਸਥਾ 'ਚ ਗੁਰੂ ਹਰਗੋਬਿੰਦ ਸਾਹਿਬ ਖੇਡਦੇ ਰਹੇ। ਉੱਥੇ ਤਿੰਨ ਹਲਟਾ ਖੂਹ ਮਹਾਰਾਜ ਨੇ ਲਵਾਇਆ, ਦਮਦਮਾ ਸਾਹਿਬ ਪੰਜ ਹਲਟਾ।
ਮਹਾਰਾਜ ਨੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਦੇ ਜਨਮ ਦੀ ਖੁਸ਼ੀ 'ਚ ਇਸ ਨਗਰ ਵਿੱਚ 21 ਖੂਹ ਲਵਾਉਣੇ ਸੀ। ਚਲੋ ਮਹਾਰਾਜ ਨੂੰ ਰੁਝੇਵੇਂ ਕਰਕੇ ਇੱਥੇ ਆਵਾ ਸੀ, ਛੋਟੀਆਂ ਇੱਟਾਂ ਪੱਕਦੀਆਂ ਖੂਹਾਂ ਦੀ ਸੇਵਾ ਵਾਸਤੇ। ਪ੍ਰਿਥੀ ਚੰਦ ਗੁਰੂ ਮਹਾਰਾਜ ਨੂੰ ਕਿੰਨੀ ਵਾਰੀ ਸਕੇ ਤਾਏ ਨੇ ਮਰਵਾਉਣ ਦੀ ਕੋਸ਼ਿਸ਼ ਕੀਤੀ, ਉਹ ਉੱਥੇ ਵੀ ਲੰਗਰ ਪਾਣੀ ਸਾਰਾ ਬਾਹਰ ਡੱਕ ਲੈਂਦਾ ਸੀ। ਗੁਰੂ ਘਰ ਦੇ ਆਪ ਹੀ ਪ੍ਰਧਾਨ ਸੀ। ਉਹਨਾਂ ਕਿਹਾ ਜੀ ਇਹ ਭੱਠਾ ਲੱਗਾ, ਇਹ ਤੇ ਉਹਨਾਂ ਕਰ ਜਾਣਾ ਕਬਜ਼ਾ। ਇੱਥੇ ਮਹਾਰਾਜ ਨੇ ਨਾ ਫਿਰ ਆ ਬੇਰੀ ਦਾ ਮੋਹੜਾ ਗੱਡ ਦਿੱਤਾ। ਆਂਹਦੇ ਫਿਰ ਅਗੰਮੀ ਸ਼ਹੀਦਾਂ ਦਾ ਪਹਿਰਾ ਲਾਤਾ। ਅਗੰਮੀ, ਉਸ ਤੋਂ ਪਹਿਲਾਂ ਗੁਰੂ ਅਰਜਨ ਦੇਵ ਜੀ ਤੋਂ ਆਪਣੀ ਸਿੱਖ ਕੌਮ 'ਚ ਕੋਈ ਸ਼ਹੀਦ ਨਹੀਂ ਹੋਏ। ਸਾਰਾ ਨਿਗਾਹ ਮਾਰ ਕੇ ਵੇਖੋ, ਉਹਨਾਂ ਅਗੰਮੀ ਸ਼ਹੀਦਾਂ ਦਾ ਪਹਿਰਾ ਲਾਇਆ। ਇਹ ਬੇਰ ਸਾਹਿਬ ਉਦੋਂ ਦੀ ਹੈ ਇੱਥੇ। ਇਹ ਬੇਰ ਸਾਹਿਬ ਦੇ ਜਦੋਂ ਸੇਵਾ ਲੱਗੀ ਗੁਰਦੁਆਰਾ ਸਾਹਿਬ ਦੀ ਤੇ ਇਹਨੂੰ ਥੋੜ੍ਹੇ ਜਿਹੇ ਬਾਬਾ ਖੜਕ ਸਿੰਘ ਜੀ, ਜਿਨ੍ਹਾਂ ਨੇ ਲੰਗਰ ਹਾਲ ਦਰਬਾਰ ਸਾਹਿਬ, ਮੰਜੀ ਸਾਹਿਬ, ਦੀਵਾਨ ਹਾਲ ਦਰਬਾਰ ਸਾਹਿਬ, ਬਾਬਾ ਸੰਤ ਸਾਹਿਬ, ਬੀੜ ਬਾਬਾ ਬੁੱਢਾ ਸਾਹਿਬ, ਗੋਇੰਦਵਾਲ ਸਾਹਿਬ, ਸਾਰੇ ਗੁਰਦੁਆਰੇ ਬਣਾਏ। ਉਹਨਾਂ ਨੇ ਇੱਥੇ ਮੋਛੇ ਪਾ ਤੇ, ਪਰ ਉਹ ਬਾਲਣ ਦਾ ਹੁਕਮ ਨਹੀਂ ਹੋਇਆ। ਅਸੀਂ ਬਚਪਨ 'ਚ ਇੱਥੇ ਵੇਂਹਦੇ ਰਹੇ, 60-62 ਸਾਲ ਦੀ ਉਮਰ ਹੋ ਗਈ ਆ, ਉਹ ਮੋਛੇ ਇੱਥੇ ਪਏ ਰਹੇ, ਮੁੜ ਕੇ ਕਿਸੇ ਚੁੱਕੇ ਨਹੀਂ। ਅੱਜ ਵੀ ਇਹ ਬੇਰ ਸਾਹਿਬ ਵੇਖੋ ਵੀ ਉਹ ਪੱਥਰ ਚੁੱਕ ਕੇ ਤੇ ਆਪੇ ਨਿਕਲ ਆਉਂਦੀ ਹੈ। ਪੱਥਰ ਵੇਖ ਲਓ ਚੁੱਕ ਧਰਮ ਨਾਲ। ਅੱਜ ਵੀ ਇਹ ਬੇਰੀ ਦੇ, ਇਹ ਮਹਾਰਾਜ ਦੇ ਹੱਥ ਦੀ, ਕਹਿੰਦੇ ਸਾਡੇ ਹੱਥਾਂ ਦੇ ਮੋਹੜਾ ਮਹਾਰਾਜ ਦੇ, ਇਹਨੂੰ ਸੰਗਤਾਂ ਅੱਜ ਵੀ ਇੱਥੇ ਵਰ ਦਿੱਤਾ ਵੀ ਸੁੱਕੇ ਬੱਚੇ ਹਰੇ ਹੋਣਗੇ। ਐਤਵਾਰ ਜਿਹੜਾ ਬੱਚਾ ਇਹ ਕਾਂਗ ਵਰਗਾ ਨਾ, ਉਹਨੂੰ ਪੰਜ ਐਤਵਾਰ ਇਸ਼ਨਾਨ ਕਰਾ ਦਿਓ, ਚੰਗਾ ਭਲਾ ਹੋ ਜਾਏਗਾ। ਛੇਹਰਟਾ ਸਾਹਿਬ ਵਰ ਆ ਵੀ ਜਿਹੜੀ ਮਾਈ ਨੂੰ ਕਿਤਿਓਂ ਪੁੱਤਰ ਦੀ ਦਾਤ ਨਹੀਂ ਮਿਲਦੀ, ਉਹ ਛੇਹਰਟਾ ਸਾਹਿਬ ਅਵੱਸ਼ 12 ਪੈਂਚਮੀਆਂ ਇਸ਼ਨਾਨ ਕਰਾਵੇ, ਅਵੱਸ਼ ਪੁੱਤਰ ਦੀ ਦਾਤ ਮਿਲੂਗੀ। ਦਮਦਮਾ ਸਾਹਿਬ ਤੁਹਾਡੇ ਕੋਈ ਸੁਰਾਖ ਨਹੀਂ ਰਹੇਗਾ, ਤੁਸੀਂ ਉੱਥੇ ਅਰਦਾਸ ਕੀਤੀ, ਮੰਜੀ ਸਾਹਿਬ ਨਾਲ ਆ, ਉੱਥੇ ਤਿੰਨ ਹਰਟਾ ਖੂਹ, ਦਮਦਮਾ ਸਾਹਿਬ ਪੰਜ ਹਰਟਾ। ਤਿੰਨ ਹਰਟਾ ਮਾਮਾ ਮੋਹਰੀ ਜੀ, ਗੁਰੂ ਅਰਜਨ ਦੇਵ ਜੀ ਦੇ ਮਾਮਾ ਜੀ ਮੋਹਨ ਜੀ ਤੇ ਮੋਹਰੀ ਜੀ ਗੁਰੂ ਅਮਰਦਾਸ ਜੀ ਦੇ ਪੁੱਤਰ ਸਨ। ਉਹ ਨਾਲ ਹੀ ਸੇਵਾ ਤੇ ਰਹਿੰਦੇ ਸੀ। ਉਹਨਾਂ ਦੇ ਨਾਂ ਤੇ ਇੱਕ ਤੀਸਰਾ ਖੂਹ ਇੱਥੇ ਲੱਗਾ ਵਾ, ਮਾਮੇ ਮੋਹਰੀ ਵਾਲਾ ਖੂਹ। ਇੱਕ ਛੇਹਰਟਾ ਸਾਹਿਬ ਦੇ ਬਾਹਰ ਹੈ ਚਾਰ ਹਰਟਾ ਖੂਹ। ਉੱਥੇ ਵੀ ਮਹਾਰਾਜ ਦਾ ਗੁਰਦੁਆਰਾ ਸਾਹਿਬ ਹੈ। ਛੇ ਹਰਟਾ, ਛੇ ਹਰਟਾ, ਛਾਟਾ ਨਹੀਂ, ਛੇ ਹਰਟ ਮਾਇਨੇ ਹੁੰਦਾ ਖੂਹ। ਉਹ ਛੇ ਮਾਲਾਂ ਛੇਹਰਟਾ ਸਾਹਿਬ ਚਲਾਤੀਆਂ, ਚਾਰ ਚੁਬਾਟੇ ਚਲਾਤੀਆਂ, 10, ਪੰਜ ਦਮਦਮਾ ਸਾਹਿਬ, 15, ਤਿੰਨ ਮੰਜੀ ਸਾਹਿਬ, 18, ਤਿੰਨ ਮਾਮਾ ਮੋਹਰੀ ਜੀ ਦੇ ਖੂਹ ਤੇ 21 ਖੂਹ ਮਹਾਰਾਜ ਨੇ ਚਾਲੂ ਕਰ ਦਿੱਤੇ। ਇੱਥੇ ਮਹਾਰਾਜ ਫਿਰ ਮੋਹੜਾ ਗੱਡ ਗਏ ਸੀ। ਅੱਜ ਵੀ ਇਹਦੇ ਸੁੱਕੇ ਬੱਚੇ ਹਰੇ ਹੁੰਦੇ, ਇੱਥੇ ਵਾਰੇ ਆ। ਦਮਦਮਾ ਸਾਹਿਬ ਸੁਰਾਖ ਨਹੀਂ ਰਹਿੰਦਾ। ਛੇਹਰਟਾ ਸਾਹਿਬ ਪੁੱਤਰ ਦੀ ਦਾਤ ਲੈਣੀ, 12 ਪੈਂਚਮੀ ਆਓ, ਜਿਹੜਾ ਵੀ ਮੌਸਮ ਦਾ ਫਰੂਟ ਆ, ਦੋਵੇਂ ਜੀ ਆਉਣ, ਉੱਥੇ ਫਰੂਟ ਚੜ੍ਹਾ ਕੇ ਅਰਦਾਸ ਕਰਾਉਣੀ ਆ। ਬਸੰਤ ਪੰਚਮੀ ਬਹੁਤ ਵੱਡੀ ਲੱਗਦੀ ਆ। ਇੱਥੇ ਜਨਮ ਦਿਹਾੜਾ ਮਨਾਇਆ ਜਾਂਦਾ, ਇੱਥੇ ਵੀ ਮੇਲਾ ਮਨਾਇਆ ਜਾਂਦਾ। ਦਮਦਮਾ ਸਾਹਿਬ ਦਾ ਮੇਲਾ ਲਾਸਟ ਐਤਵਾਰ ਸਾਵਣ ਦੇ, ਸਾਉਣ ਮਹੀਨੇ ਦਾ ਲਾਸਟ ਐਤਵਾਰ ਉਹ ਦਿਨ ਹੁੰਦਾ। ਇਹ ਸਾਰੇ ਪਵਿੱਤਰ ਸਥਾਨ ਹੈ। ਇਹ ਜਿਹੜੀ ਜਗ੍ਹਾ ਬਣੀ ਆ, ਜਦੋਂ ਪਤਾ ਲੱਗਾ 1947 ਵਿੱਚ ਵੀ ਮੁਸਲਿਮ ਲੀਗ ਦਰਬਾਰ ਸਾਹਿਬ ਦੇ ਲਾਗੇ ਲਾਗੇ ਆਣ ਕੇ ਨਾ ਇਸਲਾਮਾਬਾਦ ਆ 2 ਕਿਲੋਮੀਟਰ, ਬਹੁਤ ਜ਼ਿਆਦਾ ਇਕੱਠ ਹੋ ਗਿਆ ਤੇ ਦਰਬਾਰ ਸਾਹਿਬ ਨੂੰ ਨੁਕਸਾਨ ਨਾ ਪਹੁੰਚਾਵੇ। ਉਸ ਟਾਈਮ ਤੇ 13 ਸਿੰਘ ਕੁਛ ਬਾਸਰਕੇ ਪਿੰਡ ਦੇ, ਕੁਛ ਖਾਪੜਖੇੜੀ ਪਿੰਡ ਆ ਨਾਲ, ਤੇ ਕੁਛ ਸਾਡੇ ਗੁਰੂ ਕੀ ਵਡਾਲੀ ਦੇ ਸਿੰਘਾਂ ਦੇ ਨਾਂ ਲਿਖੇ, ਪਿੰਡ ਲਿਖਿਆ, ਉਦੋਂ ਸ਼ਹੀਦ ਹੋਏ ਆ। ਬਾਕੀ ਇਹ ਇਤਿਹਾਸ ਗੁਰੂ ਕੀ ਵਡਾਲੀ ਸਾਹਿਬ ਦਾ ਵਾ। ਧੰਨ ਧੰਨ ਵਡਾਲੀਏ, ਧੰਨ ਤੇਰੀਆਂ ਗਲੀਆਂ, ਜਿੱਥੇ ਮੀਰੀ ਪੀਰੀ ਵਾਲੀਆਂ ਸਰਕਾਰਾਂ ਪਲੀਆਂ। ਰਚਿਓ ਛੇਹਰਟਾ ਅਤਿ ਸੁਖਦਾਈ, ਤਾਂ ਕੀ ਮਹਿਮਾ ਗਣੀ ਨਾ ਜਾਈ। ਮਹਾਰਾਜ ਨੇ ਨਾਲ ਹੀ ਉੱਥੇ ਵਰ ਕੀਤਾ, ਪੁੱਤਰ ਹੇਤ ਨਾਰੀ ਇਹਾਂ ਨਾਏ, ਏਕ ਬਰਸ ਮੈਂ ਸੁਤ ਲੈ ਜਾਏ। ਕਹਿੰਦੇ ਜਿਹੜੇ ਇਸਤਰੀ ਇੱਥੇ ਪੁੱਤਰ ਦੀ ਦਾਤ ਵਾਸਤੇ 12 ਪੰਚਮੀਆਂ ਇਸ਼ਨਾਨ ਕਰ ਲੂ, ਅਵਸ਼ ਪੁੱਤਰ ਪੈਦਾ ਹੋ। ਦੁਨੀਆ ਤੋਂ ਦੂਰੋਂ ਦੂਰੋਂ ਆਉਂਦੇ ਆ, ਕਿਤੇ ਧੱਕੇ ਖਾਣ ਦੀ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।
ਦੱਸਿਆ ਉਹਨਾਂ ਸੁੱਕੇ ਬੱਚੇ ਇੱਥੇ ਐਤਵਾਰ ਦੇ ਐਤਵਾਰ ਹਰੇ ਹੁੰਦੇ ਤੇ ਇੱਥੇ ਹਰ ਐਤਵਾਰ ਵਿੱਚ।
ਹਰ ਐਤਵਾਰ ਪਹਿਰਾ ਲੱਗਦਾ ਨਾ 4 ਤੋਂ 12 ਵਜੇ।
ਹੁਣ ਸੰਗਤਾਂ ਦੁਪਹਿਰੇ ਇੰਨੀਆਂ ਕੋਈ ਨਹੀਂ।
ਜਿਹੜੇ ਬੱਚੇ ਨੂੰ ਸੋਕਾ ਲੱਗ ਜਾਂਦਾ, ਮਤਲਬ ਬਾਬਾ ਜੀ ਕਹਿੰਦੇ।
ਨਹੀਂ, ਹੋਸ਼ ਨਹੀਂ ਨਾ ਆਉਂਦੀ। ਕਈ ਬੱਚੇ ਕਾਨੇ ਜਿਹੇ ਵਰਗੇ ਹੁੰਦੇ ਆ, ਆਪਾਂ ਕਹਿੰਦੇ ਇਹਨੂੰ ਖੁਰਾਕ ਨਹੀਂ ਲੱਗਦੀ, ਉਹਨਾਂ ਦਾ ਕਰਾਉਂਦੇ ਇੱਥੇ।
ਆਹੋ।
ਬੇਰ ਸਾਹਿਬ ਔਰ ਤੋਂ।
1 ਕਿਲੋਮੀਟਰ ਤੇ ਭਾਈ ਨਵਾਬ ਕਪੂਰ ਸਿੰਘ ਦਾ ਤੁਸੀਂ ਨਾਂ ਸੁਣਿਆ ਇਤਿਹਾਸ 'ਚ।
ਹਾਂਜੀ ਹਾਂਜੀ
1 ਕਿਲੋਮੀਟਰ ਤੇ ਉੱਥੋਂ ਆ ਜਾਓ ਤੇ ਸੁਰ ਸਿੰਘ ਆ ਬਾਬਾ ਬਿਧੀ ਚੰਦ ਜੀ ਦਾ ਛੀਨਾ ਪਿੰਡ, ਬਾਬਾ ਤਾਰਾ ਸਿੰਘ ਜੀ ਡਲਵਾਂ ਵਾਲੇ।
ਹਾਂਜੀ
ਇਹ ਸਾਰੇ ਯੋਧੇ ਜਿਹੜੇ ਹਨ ਮਾੜੀ ਕੰਬੋਕੀ ਦੇ, ਇਹ ਸਾਰੇ ਭਾਈ ਬੋਤਾ ਸਿੰਘ, ਗਰਜਾ ਸਿੰਘ, ਮਾਈ ਭਾਗੋ ਜੀ ਨਾਲ ਹੀ ਝਬਾਲ ਦੇ, ਇਹ ਬਾਬਾ ਬੁੱਢਾ ਸਾਹਿਬ ਦੇ ਲਾਗੇ ਲਾਗੇ 10 ਕਿਲੋਮੀਟਰਾਂ 'ਚ ਸਾਰੇ ਯੋਧੇ ਹੋਏ ਆ ਜਿੰਨੇ ਸ਼ਹੀਦ ਹੋਏ ਆ ਮਹਾਂਪੁਰਖ। ਹਾਂ, ਇਹ ਮਾਝੇ ਦੀ ਧਰਤੀ ਨੂੰ ਬਾਹਰ ਆ,
ਹਾਂਜੀ।
6-7 ਫੁੱਟ ਤੋਂ ਘੱਟ ਬੰਦਾ ਹੀ ਨਹੀਂ ਮਿਲਣਾ ਅੱਜ ਤੱਕ। ਗੁਰਲਾਲ ਸੋਹਲ ਜਾਣਦੇ ਨਾ, ਕਬੱਡੀ ਖੇਡਦਾ ਬੜਾ ਤਕੜਾ
ਐ ਮਹਾਰਾਜ ਕਹਿੰਦੇ ਵੀ ਜਿਉਂਦੇ ਚੀਜ਼ ਹੈ ਇਹ, ਜਿਹੜਾ ਮਹਾਰਾਜ ਨੂੰ ਐਂ।
ਹਾਂਜੀ। ਜਾਂਦੇ ਨਾ ਬਾਪੂ ਕੁਛ ਹੀ ਬਣਿਆ ਨਾ, ਸਾਡੀਆਂ ਧੀਆਂ ਵੀ ਨਹੀਂ ਖੁਸ਼ ਹੋਈ। ਉਹਨਾਂ ਨੇ ਆਖਣਾ ਵੀ ਜੇ ਕੋਈ ਕੁੜੀ ਸਾਡੀ ਭੈਣ ਦੀ ਖਾਣੀ ਨਾ, ਥਾਪੀ ਖਾਣੀ ਨਾ, ਲੂਣ ਘੋਟਣਾ ਖਾਣਾ ਘੋਟਣ ਵਾਲਾ ਘੋਟਣਾ ਉਹਨਾਂ ਪੁੱਛਣਾ ਬੇੜੀ ਦਾ ਸੀ ਉਹ। ਇੱਥੋਂ ਤੱਕ ਵੀ ਉਹ ਵੀ ਇੱਥੇ ਗੁਰੂ ਕੇ ਹਾਲੀ ਹੈ। ਇੱਕ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਲਾਗੇ ਬਾਬਾ ਸਾਹਿਬ ਉਹਦੀ ਔਲਾਦ ਹੈ, ਉਹਨੂੰ 5 ਖੂਹ ਦੇ ਤੇ ਨਾਲ 500 ਰੁਪਏ ਜ਼ਮੀਨ ਪਿੱਛਾ ਘਣੀਏ ਕੇ ਵਾਂਗਰ ਤੋਂ ਇੱਥੇ ਚੜਾਵੇ ਚ ਆਏ ਆ ਅਸੀਂ।
ਠੀਕ
ਸਾਨੂੰ ਗੁਰੂ ਕੇ ਵਾਲੀ ਕਹਿੰਦੇ ਇੱਥੇ ਸਾਰੇ ਕਿ ਉਹ ਮਹਾਰਾਜ ਜ਼ਮੀਨ ਦਿੱਤੀ ਹੈ ਤੇ ਸਾਨੂੰ ਫਿਰ ਗੁਰੂ ਕੇ ਵਾਲੀ ਕਹਿ ਦਿੰਦੇ ਸਾਰੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਆਪਣਾ। ਆਪਣਾ ਨਾਮ ਕੀ ਸੀ ਜੀ?
ਮੇਰਾ ਨਾਮ ਸਤਬੀਰ ਸਿੰਘ, ਬਿਜਲੀ ਬੋਰਡ ਵਾਲੇ ਕਿਸੇ ਨੂੰ ਪੁੱਛ ਲਈ, ਦਮੋ ਸਾਹਿਬ ਨੁੱਕਰ ਤੇ ਨਾ, ਜਦੋਂ ਦਮੋ ਸਾਹਿਬ ਆਉਂਦੇ ਨਾ, ਸਾਹਮਣੇ ਪੀਲੀ ਨੁੱਕਰ ਦੇ ਉੱਤੇ ਆਪਣਾ ਘਰ ਰੰਧਾਵਾ ਸਾਹਿਬ ਵਾਲੇ
ਸਤਵੀਰ ਸਿੰਘ। ਹਾਂਜੀ ਹਾਂਜੀ। ਤੁਸੀਂ ਨੰਬਰ ਲੈ ਲਓ ਆਪਣਾ। ਕਈ ਵਾਰ ਅਸੀਂ ਤੁਹਾਨੂੰ ਪੁੱਛ ਕੇ ਕਈ ਵਾਰ ਉਹ ਜਿਹੜੇ ਦਰਸ਼ਨ ਫੇਰ ਕਰੇ ਆ ਮਹਾਰਾਜ ਨੂੰ ਸੰਗਤ ਨੇ ਕਰਾਇਆ, ਉਹ ਜਿਵੇਂ ਤੁਹਾਨੂੰ ਚਾਹੇ ਨਾਲ ਕਰਾ ਲਿਓ ਜਾਂ ਦੱਸ ਦਿਓ ਹੈ।
ਹਾਂਜੀ ਹਾਂਜੀ
ਉਹ ਕਿਤੇ ਭੁੱਲ ਨਾ ਜਾਈਂ ਓਏ ਮਨ ਮੇਰਿਆ, ਪਰ ਉਪਕਾਰ ਗੁਰਾਂ ਦੇ ਭੁੱਲ ਨਾ ਜਾਈਂ ਓਏ ਮਨ ਮੇਰਿਆ, ਪਰ ਉਪਕਾਰ ਗੁਰਾਂ ਦੇ।
ਹੋ ਕਿਤੇ ਭੁੱਲ ਨਾ ਜਾਈ ਓਏ ਮਨਾ ਮੇਰਿਆ, ਉਹ ਪਰਉਪਕਾਰ ਗੁਰਾਂ ਦੇ ਕਿਤੇ ਭੁੱਲ ਨਾ।
ਕਈ ਖੁਦ ਉੱਥੇ ਤੁਹਾਡੇ ਮਲੇਰਕੋਟਲਾ ਲਾਗੇ, ਤੇ ਉੱਥੋਂ ਬੜੀ ਸੰਗਤ ਆਉਂਦੀ ਆ, ਕਈ ਵਾਰ ਆਉਂਦੀ ਆ, ਬੜਾ ਉਹ ਇਤਮਾਨ।
ਹਾਂ ਠੀਕ ਹੈ ਜੀ,
ਦੋ ਸਿੰਘ ਇੱਥੋਂ ਦੇ ਗੁਰੂ ਕੀ ਵਡਾਲੀ ਦਾ ਸ਼ਹੀਦ, ਪਤਾ ਹੀ ਨਹੀਂ ਲੱਗਾ। ਹੁਣ ਪਿੱਛੇ ਜੇ ਬਹੁਤ ਚਿਰ ਹੋ ਗਿਆ, ਹੁਣ ਪਤਾ ਲੱਗਾ ਤੇ ਹੁਣ ਸੰਗਤ ਸਾਡੀ ਵੀ ਜਾਂਦੀ ਜੋ ਅਨੰਦਪੁਰ ਸਾਹਿਬ ਜਾਂਦੇ ਆ, ਉਹ ਵੀ ਆਉਂਦੇ, ਬੜਾ ਪ੍ਰੇਮ ਤੇ ਬੜਾ ਇਸੇ ਤਰ੍ਹਾਂ ਸੰਗਤਾਂ ਆਪਾਂ ਕੀ ਲੈ ਜਾਣਾ, ਇਹੋ ਪ੍ਰੇਮ ਹੀ ਆਪਾਂ ਲੈ ਜਾਣਾ।
ਹਾਂਜੀ ਠੀਕ ਹੈ ਜੀ, ਧੰਨਵਾਦ ਜੀ,
ਹਾਂ, ਇਹ ਬੜੀ ਸਦਕੇ ਪਵਿੱਤਰ ਜਗ੍ਹਾ ਹੈ। ਇਹ ਗੰਮੀ ਸ਼ਹੀਦ ਹੈ, ਗੁਰੂ ਅਰਜਨ ਦੇਵ ਤੋਂ ਪਹਿਲੋਂ ਦੇ ਸ਼ਹੀਦ ਸਿੰਘ ਆ।
ਠੀਕ ਹੈ,
ਅੱਠੇ ਪਹਿਰ ਪਹਿਰਾ ਹੈ, ਅੱਠੇ ਪਹਿਰ ਪਹਿਰਾ ਸ਼ਹੀਦਾਂ ਸਿੰਘਾਂ ਦਾ ਇੱਥੇ। ਬੜੀ ਮਾਨ ਕਿਰਪਾ ਸੱਚੇ ਪਾਤਸ਼ਾਹ, ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ। ਕਰਿਆ ਆਪਾਂ ਤੀਜੇ ਗੁਰਦੁਆਰਾ ਸਾਹਿਬ ਆ, ਤਿੰਨਾਂ ਦੇ ਹੁਕਮਨਾਮਾ ਦਰਪਣ ਕਰਿਆ।
ਕੀ ਆ?
ਇਹ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਆ। ਇਹ ਜੇ ਆਪਾਂ ਮਤਲਬ ਭੱਜ ਦੌੜ ਕਰਾਂਗੇ ਤਾਂ ਉਹ ਸਾਰੇ ਹੀ ਆਪਣੇ ਫਿਰ ਉਹ ਕੋਈ ਕਾਹਲ ਦੇ ਵਿੱਚ ਸਾਰੇ ਕੰਮ ਖਰਾਬ ਹੁੰਦੇ। ਹੁਣ ਤੱਕ ਤਿੰਨਾਂ ਥਾਵੇਂ ਆਪਾਂ ਹੁਕਮਨਾਮਾ ਸਰਵਣ ਕਰਿਆ, ਤਿੰਨਾਂ ਥਾਵੇਂ ਆਪਾਂ ਖੜੇ ਆ, ਅਰਦਾਸਾਂ ਤੇ ਖੜੇ ਆ, ਮਹਾਰਾਜ ਦੀ ਕਿਰਪਾ ਹੋਈ ਆ, ਸੰਗਤ ਨਾਲ ਪਿਆਰ ਵਾਲੀ ਆ। ਹੁਣ ਭਾਈ ਸਾਹਿਬ ਦਾ ਉਹਨੂੰ ਨੰਬਰ ਦਿੱਤਾ, ਕਹਿੰਦਾ ਫੇਰ ਆਉਂਗੇ ਹੈ ਦੱਸ ਕੇ ਆਇਓ। ਕਿਉਂਕਿ ਉੱਥੇ ਇੱਕ ਇੱਕ ਕਿਲੋਮੀਟਰ ਤੇ ਸਿੰਘਾਂ ਦੇ ਸ਼ਹੀਦਾਂ ਦੇ ਸਥਾਨ ਨੇ, ਭਾਈ ਪਾਰੂ ਸਿੰਘ ਦੇ, ਇਹ ਸਾਰੇ ਸਿੰਘ ਇੱਥੇ ਹੋਏ ਨੇ ਬਾਬਾ ਇਹ ਉਹਨਾਂ ਨੂੰ ਕਹਿੰਦੇ ਫਿਰ ਮੈਂ ਤੁਸੀਂ ਨਾਲ ਚੱਲਿਓ ਜਾਂ ਤੁਹਾਨੂੰ ਦੱਸਿਓ ਹੈ ਵੀ ਫਿਰ ਅਸੀਂ ਆ ਕੇ ਤੁਹਾਨੂੰ।
ਆ ਚੱਪਲਾਂ ਇੱਧਰ ਨੂੰ ਕਰ ਕੱਢ ਦਿੰਦੇ ਉਹਨਾਂ।
ਤੇ ਇਹ ਗੁਰੂ ਕੇ ਇਹਨਾਂ ਦਾ ਗੁਰੂ ਕੇ ਬਚਨਾਂ ਤੋਂ ਇਹਨਾਂ ਦਾ ਪਰਿਵਾਰ ਆ ਜਿਹੜੇ ਭਾਈ ਸਾਹਿਬ ਦੱਸ ਰਿਹਾ ਸੀ। ਉਹਨਾਂ ਨੇ ਇੱਕ ਗੱਲ ਬਹੁਤ ਬੜੀ ਦੱਸੀ ਹੈ, ਪਹਿਲੀ ਵਾਰ ਮੈਂ ਜ਼ਿੰਦਗੀ 'ਚ ਸੁਣੀ, ਜਿਹਨੇ ਨਹੀਂ ਸੰਗਤ ਨੇ ਸੁਣੀ ਹੈ, ਉਹਨਾਂ ਨੇ ਬਾਅਦ ਦੱਸੀ ਹੈ, ਸੰਗਤ ਗਈ ਸੀ। ਉਹ ਕਹਿੰਦੇ ਵੀ ਜੇ ਗੁਰੂ ਸਾਹਿਬ ਦੇ ਹੱਥ ਦੀ ਚੀਜ਼ ਕੀ ਅੱਜ ਕੋਈ ਜਿਉਂਦੀ ਹੈ ਤਾਂ ਬੇਰੀ ਹੈ, ਜਿਹੜੀ ਸਾਹ ਲੈ ਰਹੀ ਹੈ ਗੁਰੂ ਦੇ ਹੱਥ ਦੀ ਲਾਈ ਹੈ, ਉਹਨੂੰ ਜਿਹੜਾ ਬੰਦਾ ਇਹ ਐਂ ਜੱਫੀ ਜ਼ਰੂਰ ਪਾ ਕੇ ਐਂ ਦੇਖੋ ਮਹਿਸੂਸ ਕਰੋ ਵੀ ਮਹਾਰਾਜ ਨਮਸਕਾਰ ਕਰੋ, ਉਹ ਵਾਈਬ੍ਰੇਸ਼ਨ ਤੁਹਾਡੇ ਇਹੀ ਅੰਦਰ ਜਾਊਗੀ।
ਹੂੰ ਬੇਰੀ ਆ।
ਇਹ ਜ਼ਰੂਰੀ ਹੈ। ਇਹ ਹੁਣ ਭਾਈ ਸਾਹਿਬ ਨੇ ਹਾਂ ਮੱਥੇ ਨੂੰ ਲਾਓ, ਇੱਕ ਇੱਕ ਆਪਣੇ ਉੱਤੇ ਆ ਜਿਹੜੇ ਆਪਾਂ ਬੇਰੀ ਸਾਹਿਬ ਦੇ ਨਿਸ਼ਾਨ ਕਰਦੇ ਆ, ਇਹ ਵੀ ਬੇਰੀ ਗੁਰੂ ਸਾਹਿਬ ਦੀ ਉਹੀ ਹੈ।
ਮੱਥੇ ਨੂੰ ਵੀ ਲਾਵੋ ਕਹਿੰਦਾ ਤੇ।
ਇੱਕ ਦਮਦਮਾ ਸਾਹਿਬ ਕਹਿੰਦੇ ਜ਼ਰੂਰ ਆਇਆ ਕਰੋ, ਆਪਾਂ ਤੋਂ ਕੋਈ ਭੁੱਲ ਹੋ ਜਾਂਦੀ ਆ। ਆ ਜਾਓ ਜੀ, ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ।
ਠੀਕ ਆ ਖਾਲਸਾ।
ਵਾਹਿਗੁਰੂ।
ਇਹ ਮਤਾਬਾਂ ਛੱਡਣਾ ਮਤਲਬ ਜ਼ਿਆਦਾ ਨਹੀਂ।
ਮਹਾਰਾਜ ਜੀ, ਮੈਂ ਤੁਹਾਡੇ ਗਾੜੀ ਬਚਨ ਕਰਦੀ ਹਾਂ।
ਹਾਂਜੀ
ਆਰਤੀ ਬੇਟੀ ਦਾ ਘਰ ਵਾਲਾ 2 ਸਾਲ ਹੋ ਗਏ ਆਸਟ੍ਰੇਲੀਆ 'ਚ ਗਿਆ, ਅਜੇ ਤੱਕ ਬੱਚੀ ਨੂੰ ਨਹੀਂ ਸੱਦਣ ਡਏ।
ਹਾਂਜੀ,
ਜਲਦੀ ਜਲਦੀ ਉਹਦਾ ਕੰਮ ਹੋਵੇ ਤੇ ਵੱਧ ਚੜ ਕੇ ਸੰਗਤ ਦੀ ਸੇਵਾ ਕਰੇ।
ਅਸੀਂ ਸੰਗਤ ਵੱਲੋਂ ਇੱਥੇ ਖੜ ਕੇ ਅਰਦਾਸ ਕਰ ਦਿੰਦੇ ਹਾਂ।
ਹਾਂਜੀ।
ਹਾਂ ਮਾੜਾ ਕਰਾਓ ਕਿਰਪਾ ਤੋਂ ਤੁਸੀਂ ਨਹੀਂ, ਤੁਸੀਂ ਨਾ ਖਾਂ ਦਾ ਅਰਦਾਸ ਮਾਰੇ ਜੀ ਆਪਨ ਕਾ ਤੇਰਾ ਵਾਹਿਗੁਰੂ ਕਾ ਨਾਮ ਕਾ ਤੇਰੀ ਕਾ ਨਾਮ ਜਨ ਮੇਰਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ। ਭਗਵਤੀ ਸਿਮਰ ਕੈ ਗੁਰੂ ਨਾਨਕ ਨਹੀਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸੰਗ ਸਾਈ, ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ। ਸ੍ਰੀ ਹਰਿਕ੍ਰਿਸ਼ਨ ਧਿਆਈ ਉੱਠ ਸਭ ਦੁਖ ਜਾਏ। ਤੇਗ ਬਹਾਦਰ ਸਿੰਘ ਜੀ ਕਾ ਨਾਮ ਬਾਬੇ ਸਾਹਿਬ ਸਭ ਥਾਈ ਹੋਏ ਸਰਨ ਕਾ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ। ਸਭ ਥਾਈ ਹੋਏ ਸਾਹਿਬ ਰਸਨਾ ਪਾਤਸ਼ਾਹ ਦੀ ਜਾਗਦੀ ਜੋਤ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਪਾਠ ਦਰਸ਼ਨ ਦੌਰ ਦਾ ਧਿਆਨ ਧਰ ਕੇ ਬੋਲਣਾ ਜੀ ਖਾਲਸਾ ਜੀ।
ਇਹ ਨਿਮਾਣਿਆਂ ਦੀ ਮਾਣ, ਤਾਣਿਆਂ ਤਾਣ, ਮੋਟਿਆਂ ਦੀ ਓਟ, ਨਿਹੱਥਿਆਂ ਦੀ ਗਤ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਿੰਘ ਸ਼ਹੀਦਾਂ ਸਿੰਘਾਂ ਦੇ ਸਥਾਨਾਂ ਤੇ ਸਮੂਹ ਸੰਗਤਾਂ ਵੱਲੋਂ ਅਰਦਾਸ ਬੇਨਤੀ ਹੈ ਜੀ। ਆਪ ਮਿਹਰ ਕਰੋ, ਕਿਰਪਾ ਕਰੋ। ਬੀਬੀ
ਜੀਤ ਕੌਰ।
ਸਿਮਰਨਜੀਤ ਕੌਰ, ਜੋ ਉਹਨਾਂ ਨੇ ਵਿਦੇਸ਼ ਜਾਣਾ, ਉਹਨਾਂ ਨੇ ਜੋ ਵੀ ਵਿਘਨ ਨੇ ਮਹਾਰਾਜ ਦੂਰ ਕਰਕੇ ਆਪ ਹੀ ਜਿਸ ਤਰ੍ਹਾਂ ਪਰਿਵਾਰ ਦੀ ਸੁਭ ਮਨੋਕਾਮਨਾ ਨੇ ਗੁਰਮਤਿ ਅਨੁਸਾਰ ਸੁਭ ਮਨੋਕਾਮਨਾ ਸੰਪੂਰਨ ਕਰੋ, ਚੜ੍ਹਦੀ ਕਲਾ ਬਖਸ਼ੋ, ਮਿਹਰ ਕਰੋ, ਕਿਰਪਾ ਕਰੋ, ਸੰਗਤ ਨੂੰ ਚਰਨਾਂ ਨਾਲ ਜੋੜ ਕੇ ਰੱਖੋ। ਵਾਹਿਗੁਰੂ ਜੀ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।